ਜਿਹੜੇ ਹਮੇਸ਼ਾ ਹੀ ਮਰਨ ਦੀ ਸੋਚਦੇ ਨੇ, ਮੈਂ ਉਹਨਾਂ ਲਈ ਵੀ ਇੱਕ ਗੱਲ ਕਹਿ ਦਿੰਦਾ। ਤੁਸੀਂ ਆਪਣੀ ਜ਼ਿੰਦਗੀ ਵਿੱਚ ਦੇਖਿਆ ਹੋਣਾ, ਕਿਸੇ ਦਾ ਕੋਈ ਮਰ ਜਾਂਦਾ, ਉਹਨਾਂ ਦੇ ਬਾਅਦ ਵੀ ਜ਼ਿੰਦਗੀਆਂ ਚੱਲਦੀਆਂ ਨੇ। ਕਿਸੇ ਦਾ ਕੋਈ ਮਰ ਗਿਆ, ਹਸਬੈਂਡ ਮਰ ਗਿਆ ਤਾਂ ਹੋਰ ਕਿਤੇ ਵਿਆਹ ਹੋ ਜਾਂਦਾ, ਵਾਈਫ ਮਰ ਗਈ ਕਿਤੇ ਹੋਰ ਐਡਜਸਟ ਹੋ ਜਾਂਦਾ, ਲਾਈਫ ਚੱਲਦੀ ਰਹਿੰਦੀ ਹੈ, ਤੁਹਾਡੇ ਮਰਨ ਨਾਲ ਉਹ ਰੁਕਣੀ ਨਹੀਂ। ਤਾਂ ਨਹਿਰਾਂ ਦੇ ਵਿੱਚ ਵੀ ਆਪਾਂ ਲਾਸ਼ਾਂ ਦੇਖ ਰਹੇ ਹਾਂ, ਉਹਨਾਂ ਨੂੰ ਕੁੱਤੇ ਖਾਂਦੇ ਨੇ, ਕਿਸੇ ਕਿਨਾਰੇ ਕਿਸੇ ਗੰਦ 'ਚ ਫਸੀਆਂ ਪਈਆਂ ਹੁੰਦੀਆਂ ਨੇ। ਇਹ ਮੌਤ ਵਾਲਿਆਂ ਨੂੰ ਤਲਾਕ ਜਾਂ ਮੌਤ, ਤਲਾਕ ਕੋਈ ਖੇਡ ਨਹੀਂ ਹੈਗਾ। ਵਿਆਹ ਕਰਵਾਇਆ, ਚਲੋ ਜੀ ਥੋੜ੍ਹੀ ਜਿਹੀ ਕੋਈ ਡਿਸਪਿਊਟ ਆਇਆ, ਤਲਾਕ ਲੈ ਲਓ, ਨਹੀਂ। ਪਰ ਜੇ ਜ਼ਿੰਦਗੀ ਰੋਜ਼ਾਨਾ ਨਰਕ ਬਣਦੀ ਜਾ ਰਹੀ ਹੈ, ਤੁਹਾਨੂੰ ਹਰੇਕ ਤੁਹਾਡਾ ਪਲ, ਤੁਹਾਡੀ ਰੋਟੀ ਖਾਣ ਦਾ ਸਮਾਂ, ਤੁਹਾਡੇ ਜੌਬ ਦਾ ਤਣਾਅ 'ਚ ਜਾ ਰਿਹਾ, ਤਾਂ ਤਲਾਕ ਇੱਕ ਸਿਹਤਮੰਦ ਫੈਸਲਾ ਹੋ ਸਕਦਾ। ਪਰ ਮੌਤ, ਮੌਤ ਦੀ ਆਪਾਂ ਗੱਲ ਕਰੀਏ, ਮੌਤ ਕੋਈ ਹੱਲ ਨਹੀਂ ਹੈਗਾ। ਜਿਹੜੇ ਲੋਕੀ ਛੋਟੀ ਛੋਟੀ ਗੱਲ ਤੇ ਆ ਕੇ ਸੋਚਦੇ ਨੇ ਵੀ ਮੈਂ ਆਪਣੀ ਜ਼ਿੰਦਗੀ ਖਤਮ ਕਰ ਲਾਂ, ਇਹ ਬਹੁਤ ਵੱਡਾ ਪਾਪ ਹੈ। ਰੱਬ ਨੇ ਤੁਹਾਨੂੰ ਇਹ ਜ਼ਿੰਦਗੀ ਕੁਛ ਸੋਚ ਸਮਝ ਕੇ ਦਿੱਤੀ ਹੈ। ਸੌ ਸਾਲ ਦੀ ਜਿਹੜੀ ਇਹ ਲਾਈਫ ਹੈ, ਇਹ ਇੱਕ ਤੋਹਫਾ ਦਿੱਤਾ ਹੈ ਜਿਹਦਾ ਹਰ ਦਿਨ, ਹਰ ਪਲ, ਹਰ ਸਕਿੰਟ ਕੀਮਤੀ ਹੈ, ਕਿਉਂਕਿ ਉਹ ਤੁਹਾਨੂੰ ਕੋਈ ਹੋਰ ਜੂਨੀ ਵੀ ਦੇ ਸਕਦਾ ਸੀਗਾ। ਤੁਹਾਨੇ ਕੋਈ ਖਾਸ ਕਿਸਮ ਦਾ ਪੁੰਨ ਕਰਿਆ ਹੋਊਗਾ ਜੋ ਤੁਸੀਂ ਇੱਕ ਮਨੁੱਖ ਦੀ ਜੂਨੀ ਲੈਤੀ ਹੈ। ਕਈ ਛੋਟੀਆਂ ਛੋਟੀਆਂ ਜੀਵ ਇਹੋ ਜਿਹੇ ਨੇ ਜਿਨ੍ਹਾਂ ਦੀ ਏਜ ਇੱਕ ਘੰਟੇ ਜਾਂ ਇੱਕ ਦਿਨ ਦੀ ਹੈ, ਉਹ ਇੱਕ ਦਿਨ 'ਚ ਹੀ ਜੰਮ ਕੇ ਇੱਕ ਦਿਨ 'ਚ ਹੀ ਮਰ ਜਾਂਦੇ ਨੇ। ਸੋ ਇਹ ਬਹੁਤ ਵੱਡਾ ਪਾਪ ਹੈ ਆਪਣੇ ਆਪ ਨੂੰ ਕੁਛ ਕਰਨਾ। ਤਾਂ ਕਈ ਹੋਰ ਵੀ ਇਹ 'ਚ ਗੱਲਾਂ ਨੇ, ਕਈ ਮਾਵਾਂ ਬਹੁਤ ਦੁਖੀ ਹੋ ਜਾਂਦੀਆਂ ਨੇ, ਰੱਬ ਕਰਕੇ ਐਵੇਂ ਦਾ ਦਿਨ ਕਿਸੇ ਦੀ ਲਾਈਫ 'ਚ ਨਾ ਆਵੇ। ਤਾਂ ਆਪਾਂ ਅਕਸਰ ਹੀ ਖਬਰਾਂ 'ਚ ਸੁਣਦੇ ਰਹਿੰਦੇ ਹਾਂ ਵੀ ਉਹ ਆਪਣੇ ਬੱਚਿਆਂ ਨੂੰ ਲੈ ਕੇ ਨਹਿਰ 'ਚ ਛਾਲ ਮਾਰ ਗਏ। ਉਹ ਆਪ ਤਾਂ ਪਾਪ ਕਰਦੇ ਨੇ ਆਪਣੀ ਜ਼ਿੰਦਗੀ ਖਤਮ ਕਰਕੇ, ਪਰ ਉਹ ਦੋ ਬੱਚਿਆਂ ਦਾ, ਉਹਨਾਂ ਦਾ ਦੱਸੋ ਕੀ ਕਸੂਰ ਹੈ? ਸ਼ਾਇਦ ਉਹਨਾਂ ਦੇ ਮਾਂ-ਬਾਪ ਜੋ ਮਰਨ ਵਾਲਾ ਉਹਦਾ ਹੁੰਦਾ, ਉਹਨੂੰ ਐਂ ਲੱਗਦਾ ਵੀ ਪਤਾ ਨਹੀਂ ਇਹਨਾਂ ਦਾ ਪਾਲਣਹਾਰਾ ਮੈਂ ਆ, ਪਰ ਸਭ ਨੂੰ, ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਉਹ ਵਾਹਿਗੁਰੂ ਹੈ, ਪਰਮਾਤਮਾ ਹੈ। ਕਿਉਂਕਿ ਇੱਥੇ ਕਈ ਲੋਕ ਨੇ ਜਿਹੜੇ ਬਿਨਾਂ ਮਾਂ-ਬਾਪਾਂ ਤੋਂ ਪਲ ਰਹੇ ਨੇ ਤੇ ਬਹੁਤ ਵੱਡੇ ਮੁਕਾਮਾਂ ਤੇ ਨੇ। ਤਾਂ ਆਪਾਂ ਨੂੰ ਕਿਸੇ ਦੀ ਜ਼ਿੰਦਗੀ ਲੈਣ ਦਾ ਵੀ ਕੋਈ ਹੱਕ ਨਹੀਂ ਹੈਗਾ। ਆਪਣੀ ਜ਼ਿੰਦਗੀ ਤਾਂ ਪਾਪ ਹੈਗਾ ਹੀ ਹੈ ਆਪਣੇ ਆਪ ਨੂੰ ਕੁਛ ਕਰਨਾ, ਆਪਾਂ ਕਿਸੇ ਦੀ ਜ਼ਿੰਦਗੀ ਹੋਰ ਵੀ ਨਹੀਂ ਲੈ ਸਕਦੇ। ਜਿਹੜੇ ਹਮੇਸ਼ਾ ਹੀ ਮਰਨ ਦੀ ਸੋਚਦੇ ਨੇ, ਮੈਂ ਉਹਨਾਂ ਲਈ ਵੀ ਇੱਕ ਗੱਲ ਕਹਿ ਦਿੰਦਾ। ਤੁਸੀਂ ਆਪਣੀ ਜ਼ਿੰਦਗੀ ਵਿੱਚ ਦੇਖਿਆ ਹੋਣਾ, ਕਿਸੇ ਦਾ ਕੋਈ ਮਰ ਜਾਂਦਾ, ਉਹਨਾਂ ਦੇ ਬਾਅਦ ਵੀ ਜ਼ਿੰਦਗੀਆਂ ਚੱਲਦੀਆਂ ਨੇ। ਕਿਸੇ ਦਾ ਕੋਈ ਮਰ ਗਿਆ, ਹਸਬੈਂਡ ਮਰ ਗਿਆ ਤਾਂ ਹੋਰ ਕਿਤੇ ਵਿਆਹ ਹੋ ਜਾਂਦਾ, ਵਾਈਫ ਮਰ ਗਈ ਕਿਤੇ ਹੋਰ ਐਡਜਸਟ ਹੋ ਜਾਂਦਾ, ਲਾਈਫ ਚੱਲਦੀ ਰਹਿੰਦੀ ਹੈ, ਤੁਹਾਡੇ ਮਰਨ ਨਾਲ ਉਹ ਰੁਕਣੀ ਨਹੀਂ। ਤਾਂ ਨਹਿਰਾਂ ਦੇ ਵਿੱਚ ਵੀ ਆਪਾਂ ਲਾਸ਼ਾਂ ਦੇਖ ਰਹੇ ਹਾਂ, ਉਹਨਾਂ ਨੂੰ ਕੁੱਤੇ ਖਾਂਦੇ ਨੇ, ਕਿਸੇ ਕਿਨਾਰੇ ਕਿਸੇ ਗੰਦ 'ਚ ਫਸੀਆਂ ਪਈਆਂ ਹੁੰਦੀਆਂ ਨੇ। ਇਹ ਮੌਤ ਵਾਲਿਆਂ ਨੂੰ ਮੇਰਾ ਮੈਸੇਜ ਹੈ ਵੀ ਜੋ ਇਹ ਸਟੈਪ ਬਾਰੇ ਸੋਚਦੇ ਨੇ, ਆਪਣੀ ਜ਼ਿੰਦਗੀ ਜੀਓ, ਕਿਸੇ ਲਈ ਨਹੀਂ ਜੀਣੀ, ਆਪਣੇ ਵਾਸਤੇ ਜੀਓ। ਸੈਪਰੇਟ ਰਹਿ ਕੇ ਕਿਵੇਂ ਵੀ, ਪਰ ਆਪਣੀ ਲਾਈਫ ਨਾ ਕਦੇ ਵੀ ਗਵਾਓ। ਇੱਕ ਤੋਹਫਾ ਹੈ ਜੋ ਪਰਮਾਤਮਾ ਵੱਲੋਂ ਦਿੱਤਾ ਹੋਇਆ। ਅ ਸੰਸਕਾਰਾਂ ਤੇ ਜਾਂਦੇ ਹਾਂ, ਅਕਸਰ ਦੇਖਦੇ ਹਾਂ, ਹੁਣ ਆਪਸੀ ਪਿਆਰ ਤਾਂ ਘਟਦਾ ਹੀ ਜਾ ਰਿਹਾ, ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ। ਲੋਕ ਸਿਰਫ ਆਪਣੇ ਤੱਕ ਹੀ ਸੀਮਿਤ ਰਹਿ ਗਏ, ਘਰ ਵੱਡੇ ਹੋ ਗਏ, ਦਿਲ ਛੋਟੇ ਹੋ ਗਏ ਤੇ ਵੱਡੀਆਂ ਕੋਠੀਆਂ ਨੇ, ਜਿੰਦੇ ਲੱਗੇ ਹੋਏ ਨੇ। ਸਿਰਫ ਆਪਣੇ ਕੀ, ਮੈਨੂੰ ਲੱਗਦਾ ਵੀ ਆਪਣੇ ਪਰਿਵਾਰਾਂ 'ਚ ਵੀ ਇੰਨੀ ਸਾਂਝ ਨਹੀਂ ਹੈਗੀ ਇੱਕ ਦੂਜੇ ਨੂੰ। ਰੱਬ ਦਾ ਨਾਮ ਘਟਦਾ ਜਾ ਰਿਹਾ ਤੇ ਨਫ਼ਰਤ ਵੱਧਦੀ ਜਾ ਰਹੀ ਹੈ, ਇੱਕ ਦੂਜੇ ਤੋਂ ਜੈਲਸੀ ਵੱਧਦੀ ਜਾ ਰਹੀ ਹੈ। ਆਪਾਂ ਅਕਸਰ ਸ਼ਮਸ਼ਾਨ ਘਾਟ 'ਚ ਦੇਖਦੇ ਹਾਂ, ਬੰਦੇ ਨੂੰ ਜਲਾਉਣ ਵਾਸਤੇ ਵੀ ਬੰਦੇ ਹੋਰ ਹੁੰਦੇ ਨੇ, ਪਰਿਵਾਰ ਦਾ ਅੱਗ ਦੇ ਕੇ ਇੱਕ ਸਾਈਡ ਤੇ ਹੋ ਜਾਂਦਾ, ਉਧਰੋਂ ਕੋਈ ਧੂੰਆਂ ਵੀ ਆਵੇ ਐਵੇਂ ਹੁੰਦਾ ਵੀ ਸ਼ਾਇਦ ਕਿਤੇ ਮੈਨੂੰ ਨਾ ਐ ਹੋ ਜੇ। ਸੰਸਕਾਰ ਕਰਨ ਤੋਂ ਬਾਅਦ ਵੀ ਛਿੱਟਾਂ ਮਾਰ ਕੇ ਆਉਂਦੇ ਨੇ ਵੀ ਕਿਤੇ ਵਾਪਸ ਮੇਰੇ ਨਾਲ ਹੀ ਨਾ ਆਏ, ਇੰਨਾ ਕੁ ਆਪਣਾ ਜਿਹੜਾ ਪਿਆਰ ਹੈ। ਤੇ ਸੰਸਕਾਰ ਪੂਰਾ ਵੀ ਨਹੀਂ ਹੁੰਦਾ, ਪੰਦਰਾਂ ਮਿੰਟਾਂ 'ਚ ਹਜੇ ਪੱਚੀ ਪਰਸੈਂਟ ਵੀ ਨਹੀਂ ਜਲਦਾ ਬੰਦਾ, ਉਧਰੋਂ ਟੈਨਸ਼ਨ ਪੈ ਜਾਂਦੀ ਹੈ ਵੀ ਆਪਾਂ ਯਾਰ ਉਧਰ ਰਿਸ਼ਤੇਦਾਰਾਂ ਦਾ ਚਾਹ ਪਾਣੀ ਦੇਖਣਾ ਜਾਂ ਦੇਖਣਾ। ਇੰਨਾ ਕੁ ਇੱਥੇ ਆਪਣਾਪਨ ਹੈ। ਸੋ ਆਪਣੇ ਵਾਸਤੇ ਜੀਓ, ਐਵੇਂ ਦੇ ਥਾਟ ਕਦੇ ਵੀ ਮਨ 'ਚ ਨਾ ਲੈ ਕੇ ਆਓ। ਜਿੰਦਾਬਾਦ ਜ਼ਿੰਦਗੀ ਜੀਓ, ਪੋਜ਼ੀਟਿਵ ਥਾਟਾਂ ਨਾਲ ਜੀਓ, ਕਿਉਂਕਿ ਦੁੱਖ ਸੁੱਖ ਜ਼ਿੰਦਗੀ ਦੇ ਜਿਵੇਂ ਇੱਕ ਸਿੱਕੇ ਦੇ ਪਹਿਲੂ ਨੇ, ਹਮੇਸ਼ਾ ਸੁੱਖ ਨਹੀਂ ਰਹਿੰਦਾ, ਹਮੇਸ਼ਾ ਦੁੱਖ ਨਹੀਂ ਰਹਿੰਦਾ, ਇਹ ਲਾਈਫ ਐਵੇਂ ਹੀ ਚੱਲਦੀ ਰਹਿੰਦੀ ਹੈ। ਸੋ ਆਪਣੇ ਵਾਸਤੇ ਜੀਓ।